ਸੋ ਆਪਾਂ ਇਸ ਟਾਈਮ ਉਹਨਾਂ ਨੌਜਵਾਨਾਂ ਨਾਲ ਖੜੇ ਹਾਂ ਜੋ ਕਿ ਹਰ ਹਫਤੇ ਇੱਥੇ ਸਿਖਲਾਈ ਦਿੰਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਦਸਤਾਰਾਂ ਦੇ ਲਈ। ਵੀਰ ਜੀ, ਕੀ ਨਾਮ ਹੈ?
ਹਾਂਜੀ, ਪ੍ਰਭਰੂਪ ਸਿੰਘ ਜੀ।
ਹਰਵੀਰ ਸਿੰਘ।
ਸੋ ਹਰ ਐਤਵਾਰ ਨੂੰ ਕਿੰਨੇ ਵਜੇ ਇਹ ਸਿਖਲਾਈ ਹੁੰਦੀ ਹੈ?
ਹਾਂਜੀ, ਇਹ ਬਾਰਾਂ ਵਜੇ ਆਪਾਂ ਸ਼ੁਰੂ ਕਰਦੇ ਹਾਂ, ਬਾਰਾਂ ਤੋਂ ਸਾਢੇ ਦੋ ਢਾਈ ਵਜੇ ਤੱਕ ਆਪਾਂ ਦਸਤਾਰ ਸਿਖਾਉਂਦੇ ਹਾਂ।
ਹਾਂ ਹਾਂ।
ਇਹ ਹਰੇਕ ਐਤਵਾਰ ਆਪਾਂ ਕਰਦੇ ਹਾਂ, ਈਅਰ ਹਰੇਕ ਸਾਲ ਹੀ ਕਰਦੇ ਹਾਂ। ਦੋ ਹਜ਼ਾਰ ਸਤਾਰਾਂ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਕਲੱਬ ਨੇ ਇਹ ਸ਼ੁਰੂ ਕੀਤਾ ਸੀਗਾ। ਉਸ ਸਾਲ ਹੀ ਆਪਾਂ ਪਹਿਲਾ ਸੁੰਦਰ ਦਸਤਾਰ ਮੁਕਾਬਲਾ ਕਰਾਇਆ ਸੀਗਾ ਅਤੇ ਉਹਦੇ ਨਾਲ ਹੀ ਹੁਣ ਆਪਾਂ ਅੱਠਵਾਂ ਸਾਲ ਹੋ ਗਿਆ ਅਤੇ ਸਾਡਾ ਅੱਠਵਾਂ ਸੁੰਦਰ ਦਸਤਾਰ ਮੁਕਾਬਲਾ ਆ।
ਸੋ ਅ, ਰੋਜ਼ਾਨਾ ਜਿਹੜੇ ਹਰ ਹਫਤੇ ਆ ਜਾਂ ਜਦੋਂ ਤੁਸੀਂ ਇਹ ਕਲਾਸਾਂ ਲਾਉਂਦੇ ਆ, ਕਿੰਨਾ ਕੁ ਉਤਸ਼ਾਹ ਹੁੰਦਾ, ਕਿੰਨੇ ਕੁ ਬੱਚੇ ਆਉਂਦੇ ਆ?
ਕਾਫੀ ਆ ਜਾਂਦੇ ਨੇ, ਹਰੇਕ ਐਤਵਾਰ ਸਾਤੋਂ ਤਕਰੀਬਨ ਵੀਹ ਕੁ ਤਾਂ ਨਿਆਣੇ ਹੁੰਦੇ ਹੀ ਆ, ਪੱਕੇ ਹੀ ਆਉਂਦੇ ਹੀ ਆ।
ਪੱਕੇ ਹੀ ਆ, ਆਉਂਦੇ ਹੀ।
ਹਾਂਜੀ, ਅਤੇ ਹਰੇਕ ਸਾਲ ਨਵੇਂ ਨਵੇਂ ਆਉਂਦੇ ਰਹਿੰਦੇ ਆ, ਜਿਹਦੇ ਨਾਲ ਸਿੱਖ ਲਏ ਆ ਉਹ ਵੀ ਘੱਟ ਜਾਂਦੇ ਆ।
ਠੀਕ ਹੈ ਜੀ।
ਹਾਂਜੀ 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 ਹਾਂਜੀ
ਅੱਛਾ ਜੀ, ਕੋਈ ਆ ਕੇ ਗਾਂਹ ਚਲੇ ਜਾਂਦਾ। ਸੋ ਜਿਹੜੇ ਸਿਖਲਾਈ ਇੱਥੋਂ ਲੈ ਕੇ ਜਾਂਦੇ, ਉਹ ਸਿਖਾਉਣ ਵੀ ਆਉਂਦੇ ਬਾਅਦ ਚ ਕਦੀ ਕਦੀ?
ਹਾਂਜੀ, ਜਿਹੜੇ ਸਪੈਸ਼ਲੀ ਸਾਡੇ ਨਿਆਣੇ ਮੁੰਡੇ ਹੈਗੇ ਆ ਦੋ ਤਿੰਨ, ਉਹ ਹਲੇ ਬਾਰਾਂ ਸਾਲਾਂ ਦੇ ਨੇ, ਕੋਈ ਤੇਰ੍ਹਾਂ ਸਾਲਾਂ ਦੇ, ਬਹੁਤ ਵਧੀਆ ਦਸਤਾਰਾਂ ਸਿਖਾਉ ਬੰਨ੍ਹਦੇ ਨੇ।
ਹਾਂ ਹਾਂ,
ਇਹਨਾਂ ਇੱਥੋਂ ਹੀ ਸਿੱਖੇ ਕਲਾਸਾਂ ਤੋਂ ਅਤੇ ਹੁਣ ਆਉਂਦੇ ਆ ਅਤੇ ਦੂਜੇ ਨਿਆਣਿਆਂ ਦੀ ਮਦਦ ਕਰਦੇ ਆ।
ਕਰਦੇ ਆ।
ਹਾਂਜੀ
ਸੋ ਕੀ ਕਹਿਣਾ ਚਾਹੁੰਦੇ ਆ ਜਿਹੜੇ ਇਸ ਟਾਈਮ ਸੁਣ ਰਹੇ ਆ, ਦੇਖ ਰਹੇ ਆ, ਬਾਕੀ ਮਾਪਿਆਂ ਨੂੰ, ਉਹਨਾਂ ਬੱਚਿਆਂ ਨੂੰ?
ਹਾਂਜੀ, ਮੈਂ ਇਹੀ ਸਿੱਖਿਆ ਇਹੀ ਬੇਨਤੀ ਕਰਦਾ ਕਿ ਸਾਰੇ ਮਾਪੇ ਆਪਣੇ ਨਿਆਣਿਆਂ ਨੂੰ ਯੰਗ ਏਜ ਤੋਂ ਦਸਤਾਰਾਂ ਬੰਨ੍ਹਣੀਆਂ ਸਿੱਖਣ, ਕਿ ਜਿਹੜੇ ਹਾਈ ਸਕੂਲ 'ਚ ਜਦੋਂ ਜਾਂਦੇ ਵੱਡੇ ਹੁੰਦੇ ਆ, ਉਹ ਫਿਰ ਪੱਗਾਂ ਸਿੱਖ ਸਕਣ, ਬੰਨ੍ਹ ਸਕਣ ਹਾਈ ਸਕੂਲਾਂ 'ਚ ਅਤੇ ਪਟਕਿਆਂ ਨਾਲ ਨਾ ਜਾਣ।
ਹੂੰ ਹੂੰ ਜੀ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਬੇਸਿਕਲੀ ਜਿੱਦਾਂ ਸੇਮ ਥਿੰਗ ਭਾਜੀ ਹੁਣਾਂ ਨੇ ਕਿਹਾ, ਜਿਹੜੇ ਵੀ ਜਿੱਦਾਂ ਆਪਣੇ ਨੌਜਵਾਨ ਜਦੋਂ ਦਾੜੀ ਆਉਣ ਲੱਗ ਜਾਂਦੀ ਆ ਵੀ ਵਧੀਆ ਲੱਗਦਾ ਜਦੋਂ ਦਸਤਾਰ ਦੇ ਵਿੱਚ ਹੁੰਦਾ ਆ।
ਹੂੰ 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 ਹੂੰ
ਕਈ ਆਪਣੇ ਹਾਲੇ ਵੀ ਪਟਕਾ ਬੰਨ੍ਹਦੇ ਨੇ, ਕਈ ਫਲੈਟ ਕਰਕੇ ਉਹ ਜਿੱਦਾਂ ਪਿੱਛੇ ਨੂੰ ਬੰਨ੍ਹ ਕਰ ਲੈਂਦੇ ਨੇ।
ਪਿੱਛੇ ਨੂੰ ਬੰਦ ਕਰਦੇ ਆ। ਹਾਂ ਹਾਂ ਹਾਂ,
ਤੁਸੀਂ ਪੱਗਾਂ ਬੰਨੋ, ਜਿੱਦਾਂ ਡਿਫਰੈਂਟ ਡਿਫਰੈਂਟ ਸਟਾਈਲ ਨੇ, ਭਾਜੀ ਹੁਣਾਂ ਦੀ ਵੀ ਡਿਫਰੈਂਟ ਸਟਾਈਲ ਆ, ਮੇਰਾ ਡਿਫਰੈਂਟ ਸਟਾਈਲ ਆ। You know ਇਹ ਜਿੱਦਾਂ ਇਹ ਆਪਣੀ ਸ਼ਾਨ ਆ ਆਪਣੀ, ਜਿੱਦਾਂ ਆਪਣੀ ਇਹ ਇਹ ਆਪਣਾ ਕਰਾਊਨ ਆ, ਆਪਾਂ ਨੂੰ ਕਿੰਗ ਸਮਝਦੇ ਨੇ ਆਪਾਂ, ਹੈ ਨਾ?
ਕਰਾਊਨ ਆਏ
ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਪੱਗਾਂ ਸਜਾਓ, ਸਿੱਖੋ, ਇੱਥੇ ਆ ਕੇ ਸਿੱਖੋ, ਇੱਥੇ ਸਿਖਾਓ। Yeah.
ਨਾਲ ਜੁੜੋ। ਕੀ ਨਾਮ ਹੈ?
ਗੁਰਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਅ, ਸੁੰਦਰ ਦਸਤਾਰ ਮੁਕਾਬਲੇ ਇਸ ਸਾਲ ਜਿਨ੍ਹਾਂ ਨੇ ਨਹੀਂ ਭਾਗ ਲਿਆ, ਉਹ ਜ਼ਰੂਰ ਅਗਲੇ ਸਾਲ ਆ ਕੇ ਭਾਗ ਲੈਣ ਤੇ ਜਿਨ੍ਹਾਂ ਦੇ ਗੁਰੂ ਘਰ ਨੇੜੇ ਤੇੜੇ ਕਲਾਸਾਂ ਆਪ ਵੀ ਲਾਉਣ, ਉਤਸ਼ਾਹ ਬਣਾਉਣ ਆਪਣੇ ਇਲਾਕੇ ਦੇ ਵਿੱਚ। ਤੇ ਕੱਲ੍ਹ ਨੂੰ ਨਗਰ ਕੀਰਤਨ ਹੈ ਜੀ, ਤੇ ਹੁੰਮ ਹੁਮਾ ਕੇ ਪਹੁੰਚੋ ਸੰਗਤਾਂ ਦੂਰੋਂ ਨੇੜਿਓਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਜੀ ਬਰਿੰਦਰ ਸਿੰਘ। ਅੱਜ ਇੱਥੇ ਆਏ ਹਾਂ ਛਿਆਲਵੀਂ ਨਗਰ ਕੀਰਤਨ ਤੇ, ਬਹੁਤ ਵਧੀਆ ਲੱਗਿਆ ਸਾਨੂੰ। ਅੱਜ ਅਸੀਂ ਹੈਗੇ ਗੰਗਾ ਨਗਰ ਤੋਂ, ਰਾਜਸਥਾਨ ਤੋਂ, ਤੇ ਸਾਨੂੰ ਬਹੁਤ ਵਧੀਆ ਲੱਗਿਆ।
ਕਿਹੜੀ ਜਗ੍ਹਾ ਤੋਂ ਆਏ ਆ? ਅੱਛਾ ਅੱਛਾ
ਮੇਰਾ ਤੀਸਰਾ ਸਾਲ ਹੈ ਇੱਥੇ ਤੇ ਇੰਨਾ ਵਧੀਆ ਲੱਗਿਆ ਜੀ।
ਅੱਛਾ ਜੀ।
ਗੁਰੂ ਦੇ ਸਿੰਘ ਸਜੇ ਆ, ਇੰਨੇ ਸੋਹਣੇ ਲੱਗਦੇ ਆ, ਵੱਖਰੇ ਵੱਖਰੇ ਕਲਰ ਬੰਨੀਆਂ ਪੱਗਾਂ ਮੁੰਡਿਆਂ ਨੇ, ਬਹੁਤ ਸੋਹਣੇ ਲੱਗਦੇ ਆ।
ਹੂੰ,
ਲੱਖਾਂ ਚੋਂ ਇੱਕ ਸਿੰਘ ਦਿਖਦਾ।
ਕੀ ਬਾਤ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੋ ਤਰ੍ਹਾਂ ਤਰ੍ਹਾਂ ਦੇ ਸਟਾਈਲ ਹਰ ਤਰ੍ਹਾਂ ਦੇ ਸਟਾਈਲ, ਚਾਹੇ ਮੋਰਨੀ ਪੱਗ ਆ, ਚਾਹੇ ਡਿਫਰੈਂਟ ਸਟਾਈਲ ਆ, ਕੋਈ ਦਮਾਲਾ ਸਟਾਈਲ ਆ, ਕਿਸੇ ਵੀ ਤਰੀਕੇ ਦਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਸਿਖਾਈਆਂ ਜਾਂਦੀਆਂ ਆ। ਜਿਹੜੇ ਵੀਕਲੀ ਕਲਾਸਾਂ 'ਚ ਭਾਗ ਲਓ ਤੇ ਅਗਲੀ ਵਾਰੀ ਜਿਹੜੇ ਮਿਸ ਕਰ ਗਏ ਆ, ਅਗਲੀ ਵਾਰੀ ਨੌਵੇਂ ਦਸਤਾਰ ਮੁਕਾਬਲੇ, ਸੁੰਦਰ ਦਸਤਾਰ ਮੁਕਾਬਲਿਆਂ 'ਚ ਭਾਗ ਲਿਓ। ਇਹ ਹਰ ਵਾਰੀ ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ ਸ਼ਨੀਚਰਵਾਰ ਵਾਲੇ ਦਿਨ ਦਸ਼ਮੇਸ਼ ਹਾਲ ਦੇ ਵਿੱਚ ਇਹ ਜਿਹੜਾ ਆ ਕੰਪੀਟੀਸ਼ਨ ਆ ਕਰਵਾਇਆ ਜਾਂਦਾ ਆ। ਸੋ ਸਾਰੇ ਜਾਣਿਆਂ ਨੂੰ ਬੇਨਤੀ ਆ ਵੀ ਇਸ ਦੇ ਵਿੱਚ ਹੁਮ ਹੁਮਾ ਕੇ ਭਾਗ ਲਓ ਤੇ ਹਿੱਸਾ ਲਓ ਤੇ ਕੱਲ੍ਹ ਨੂੰ ਨਗਰ ਕੀਰਤਨ ਦੇ ਵਿੱਚ ਸਾਰਿਆਂ ਦੇ ਨਾਲ ਮੁਲਾਕਾਤ ਹੁੰਦੀ ਆ। ਸਾਰੇ ਪਰਿਵਾਰਾਂ ਸਮੇਤ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਿਆਲੀਵੇਂ ਮਹਾਨ ਨਗਰ ਕੀਰਤਨ ਦੇ ਵਿੱਚ ਗੁਰਦੁਆਰਾ ਸਾਹਿਬ ਟੈਰਾਬਿਊਨਾ ਯੂਬਾ ਸਿਟੀ ਦੇ ਵਿੱਚ ਆਪਾਂ ਇੱਥੇ ਪਹੁੰਚੇ ਹੋਏ ਹਾਂ। ਦਸ਼ਮੇਸ਼ ਹਾਲ ਦੇ ਵਿੱਚ ਇਸ ਟਾਈਮ ਮੌਜੂਦ ਹਾਂ, ਜਿੱਥੇ ਅੱਠਵਾਂ ਸੁੰਦਰ ਦਸਤਾਰ ਮੁਕਾਬਲਾ ਸਾਹਿਬਜ਼ਾਦਾ ਅਜੀਤ ਸਿੰਘ ਜਿਹੜਾ ਕਲੱਬ ਆ ਉਹਨਾਂ ਦੇ ਦੁਆਰਾ ਕਰਵਾਇਆ ਜਾ ਰਿਹਾ। ਆਪਣੇ ਨਾਲ ਭਾਈ ਹਰਪਾਲ ਸਿੰਘ ਜੀ ਜੁੜੇ ਹੋਏ ਨੇ। ਹਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਦੇਖ ਕੇ ਕਿੱਦਾਂ ਮਹਿਸੂਸ ਹੋ ਰਿਹਾ ਆ, ਛੋਟੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਬੱਚੇ ਇਹ ਉਪਰਾਲਿਆਂ ਨੂੰ ਦੇਖ ਕੇ?
ਵਾਹਿਗੁਰੂ। ਦਸ਼ਮੇਸ਼ ਪਾਤਸ਼ਾਹ ਜੀ ਨੇ ਕਿਹਾ ਸੀ ਦਮਦਮਾ ਸਾਹਿਬ, ਜਦੋਂ ਮਾਤਾਵਾਂ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਬਾਬਤ ਪੁੱਛਿਆ ਤੇ ਮਹਾਰਾਜ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੱਚਾ। ਸੋ ਇਹ ਕਲਗੀਧਰ ਪਾਤਸ਼ਾਹ ਦੇ ਲਾਲਾਂ ਦੀ ਝਲਕ ਹੈ ਇਹਨਾਂ ਦੇ ਚਿਹਰਿਆਂ ਵਿੱਚੋਂ, ਇਹਨਾਂ ਦੇ ਰੂਪ ਵਿੱਚੋਂ, ਤੇ ਇਹਨਾਂ ਲਈ ਸੁੱਚਾ ਜਿਹਾ ਅਹਿਸਾਸ ਹੈ ਕਿ ਤੁਸੀਂ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਵਾਰਸ ਹੋ। ਦਸ਼ਮੇਸ਼ ਪਿਤਾ ਜੀ ਨੇ ਕਿਹਾ ਸੀ, ਜਦੋਂ ਮੇਰੇ ਸਿੱਖ ਆਪਣੇ ਧੀਆਂ ਪੁੱਤਰਾਂ ਨੂੰ ਲੈ ਕੇ ਆਇਆ ਕਰਨਗੇ ਤੇ ਮੈਂ ਇਹਨਾਂ ਦੇ ਚਿਹਰਿਆਂ ਵਿੱਚੋਂ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਵੇਖਾਂਗਾ।
ਕਿਆ ਬਾਤ।
ਤੋ ਉਹ ਗੁਰੂ ਦੇ ਸੁਪਨੇ ਸਿੱਖ ਸਾਕਾਰ ਕਰ ਰਹੇ ਨੇ, ਉਹਨਾਂ ਪੈੜਾਂ ਤੇ ਤੁਰ ਰਹੇ ਨੇ। ਅਤ ਪ੍ਰਸੰਨਤਾ ਹੈ, ਮਤਲਬ ਸਪੀਚਲੈਸ ਜੋ ਮਹਿਸੂਸ ਕਰ ਰਿਹਾ ਮੈਂ।
ਇਸ ਚੀਜ਼ ਨੂੰ ਦੇਖਦੇ ਹੋਏ ਕੀ ਸੰਗਤ ਨੂੰ, ਬਾਕੀ ਕੌਮ ਨੂੰ ਜੋ ਕਿ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਸ ਟਾਈਮ ਬੈਠੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਇਹੀ ਬੇਨਤੀ ਕਰਦਾ ਵੀ ਇਹਨਾਂ ਬੱਚਿਆਂ ਨੂੰ ਸਾਂਭਣ ਵਾਸਤੇ ਯਤਨਸ਼ੀਲ ਹੋਈਏ, ਇਹਨਾਂ ਨੂੰ ਐਪਰੀਸ਼ੀਏਟ ਕਰੀਏ, ਇਹਨਾਂ ਨੂੰ ਮੌਕਾ ਦਈਏ, ਇਹਨਾਂ ਨੂੰ ਅਹਿਸਾਸ ਕਰਾਈਏ ਵੀ ਤੁਸੀਂ ਸਧਾਰਨ ਨਹੀਂ ਹੋ।
ਹੂੰ
ਮੈਂ ਸਮਝਦਾ ਵੀ ਗੁਰਦੁਆਰੇ ਚੋਂ ਜਿਹੜੀਆਂ ਸਾਨੂੰ ਅਹਿਮ ਚੀਜ਼ਾਂ ਮਿਲਣੀਆਂ ਨੇ, ਉਹ ਸਭ ਤੋਂ ਪਹਿਲਾਂ ਹੈ ਸੈਲਫ ਐਨਾਲਿਸਿਸ ਕਿ ਅਸੀਂ ਕੌਣ ਹਾਂ, ਹੈਂ ਅਸੀਂ ਆਪਣੇ ਆਪ ਨੂੰ ਪੜ੍ਹੀਏ ਵੀ ਸਾਡਾ ਨਿੱਜ ਕੀ ਹੈ, ਸਾਡੀ ਹੋਂਦ ਕੀ ਹੈ ਤੇ ਕੌਣ ਆ ਅਸੀਂ ਤੇ ਕਿੱਥੇ ਖੜ੍ਹੇ ਹਾਂ ਅਸੀਂ।
ਹੂੰ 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 ਸਵੈ ਪੜਚੋਲ। ਹੂੰ ਹੂੰ ਹੂੰ
ਉਸ ਸੈਲਫ ਐਨਾਲਿਸਿਸ ਤੋਂ ਬਾਅਦ ਸਾਡੇ ਅੰਦਰ ਕੁਦਰਤੀ ਹੈ ਵੀ ਸੁੱਤੇ ਸਿੱਧੀ ਸੈਲਫ ਕੌਨਫੀਡੈਂਸ ਆਏਗਾ, ਜਦੋਂ ਅਸੀਂ ਸਾਨੂੰ ਅਹਿਸਾਸ ਹੋਏਗਾ ਵੀ ਅਸੀਂ ਸਧਾਰਨ ਨਹੀਂ ਹਾਂ।
ਹੂੰ ਹੂੰ
ਸਭ ਤੋਂ ਵੱਡਾ ਅਹਿਸਾਸ, ਅਸੀਂ ਰੁਲਦੇ ਹੋਏ ਸਧਾਰਨ ਨਹੀਂ ਹਾਂ, ਅਸੀਂ ਗੁਰੂ ਕੋ ਕਲਗੀਧਰ ਪਾਤਸ਼ਾਹ ਜੀ ਦੇ ਪੁੱਤਰ ਹਾਂ ਤੇ ਸਾਨੂੰ ਮਹਾਰਾਜ ਨੇ ਮਨ ਤੂੰ ਜੋਤ ਸਰੂਪ ਦਾ ਅਹਿਸਾਸ ਕਰਾਇਆ।
ਹੂੰ
ਤੇ ਜਦੋਂ ਸੈਲਫ ਕੌਨਫੀਡੈਂਸ ਆਉਂਦਾ, ਫਿਰ ਹੀ ਮਨੁੱਖ ਜਿਹੜਾ ਉਹ ਸੈਲਫ ਡਿਪੈਂਡੈਂਟ ਹੁੰਦਾ ਹੈ ਨਾ।
ਹੂੰ
ਅੱਜ ਦੁਨੀਆ ਸਟ੍ਰੈਸ ਦੀ ਮਾਰੀ ਹੋਈ ਹੈ, ਗੁਰੂ ਸਾਹਿਬ ਨੇ ਜਿਹੜੇ ਬਚਨ ਕਹੇ ਸੀ ਨਾ ਵੀ ਵੱਡੇ ਵੱਡੇ ਜੋ ਦੀਸੈ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ। ਨਿਰਧਨ ਤੇ ਚਿੰਤਤ ਹੋਣਾ ਜਾਪਦਾ ਸੀ, ਸਮਝ ਆਉਂਦੀ ਸੀ, ਜਿੰਨਾ ਧਨ ਜ਼ਿਆਦਾ ਉਨੀ ਚਿੰਤਾ ਜ਼ਿਆਦਾ, ਤੋ ਉਹ ਸੈਲਫ ਕੌਨਫੀਡੈਂਸ ਨਹੀਂ ਰਿਹਾ।
ਸਹੀ। ਹੂੰ
ਤੋ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਅੰਦਰ ਸੈਲਫ ਕੌਨਫੀਡੈਂਸ ਭਰਦੀਆਂ। ਸਿੱਖੀ ਹੈ ਹੀ ਸੈਲਫ ਕੌਨਫੀਡੈਂਸ। ਜਦੋਂ ਗੁਰੂ ਸਾਹਿਬ ਕਹਿੰਦੇ ਸਵਾ ਲੱਖ ਸੇ ਇੱਕ ਲੜਾਊਂ, ਤੇ ਅਰਥ ਇਹ ਨਹੀਂ ਹੈ ਕਿ ਮੌਤ ਨਹੀਂ ਆਉਣੀ, ਅਰਥ ਇਹ ਹੈ ਕਿ ਕੁੱਟ-ਕੁੱਟ ਕੇ ਆਤਮ ਵਿਸ਼ਵਾਸ ਭਰਿਆ ਕਿ ਮੌਤ ਵੀ ਸਾਹਮਣੇ ਖੜੀ ਹੈ ਤੇ ਉਹਦੇ ਨਾਲ ਟੱਕਰ ਲੈਣੀ ਹੈ।
ਸਹੀ। ਹੂੰ ਭਰਿਆ।
ਤੇ ਉਹ ਸ਼ੁਰੂਆਤ ਉਹਦੀ ਸੈਲਫ ਐਨਾਲਿਸਿਸ ਤੋਂ ਹੋਣੀ ਹੈ, ਐਨਾਲਾਈਜ਼ ਕਰੀਏ ਅਸੀਂ ਕੌਣ ਆ।
ਹੂੰ
ਤੇ ਇਹ ਚੰਗਾ ਉਪਰਾਲਾ ਹੈ। ਇਹ ਗੁਣ ਜਦੋਂ ਸਾਡੇ ਚ ਆਉਣਗੇ, ਉਹ ਆਤਮ ਵਿਸ਼ਵਾਸ ਫਿਰ ਹਰ ਮੈਦਾਨ ਫਤਿਹ ਬਖਸ਼ੇਗਾ ਸਾਨੂੰ।
ਭਾਈ ਸਾਹਿਬ, ਜਿੱਦਾਂ ਹੁਣ ਆਪਾਂ ਜਦੋਂ ਇਹ ਸਾਰਾ ਦੇਖਦੇ ਹਾਂ, ਕਿਤੇ ਨਾ ਕਿਤੇ ਕੋਈ ਕੋਈ ਜਾਣਾ ਕੁਰਾਹੇ ਵੀ ਪੈ ਜਾਂਦਾ। ਬਹੁਤ ਵਾਰੀ ਇੱਥੇ ਅਮਰੀਕਾ 'ਚ, ਹੋਰ ਬਾਹਰਲੇ ਮੁਲਕਾਂ ਦੇ ਵਿੱਚ ਇਹ ਸਮੱਸਿਆ ਆਉਂਦੀ ਬੁਲਿੰਗ ਨੂੰ ਲੈ ਕੇ ਵੀ ਦਸਤਾਰ ਸਜਾ ਕੇ ਜਾਂਦੇ ਆ ਜਾਂ ਪ- ਅ, ਜਿਹੜੀ ਪਟਕਾ ਬੰਨ੍ਹ ਕੇ ਜਾਂਦੇ ਆ। ਇੱਦਾਂ ਦੇ ਉਪਰਾਲੇ ਉਹਨਾਂ ਸਾਰੀਆਂ ਚੀਜ਼ਾਂ ਨੂੰ, ਜਿੱਦਾਂ ਤੁਸੀਂ ਕਿਹਾ ਵੀ ਸੈਲਫ ਕੌਨਫੀਡੈਂਸ ਉਹਨਾਂ ਬੱਚਿਆਂ 'ਚ ਭਰਦੇ ਆ, ਵੀ ਉਹ ਸਾਰੀਆਂ ਚੀਜ਼ਾਂ ਹੁੰਦੀਆਂ ਆ, ਬੰਦਾ ਬੰਦਾ ਕਈ ਵਾਰੀ ਪਿੱਛੇ ਨੂੰ ਜਲਦੀ ਹੋ ਜਾਂਦਾ। ਇਹ ਇਹ ਕਿਉਂ ਆਪਣੇ ਆਪਾਂ ਕਿੱਦਾਂ ਇਸ ਨੂੰ ਸਰ ਕਰਨਾ ਹੈ?
ਇਹ ਬੁਲਿੰਗ ਦੀ ਪ੍ਰੋਬਲਮ ਅੱਜ ਨਹੀਂ ਆਈ, ਜਿੱਦਣ ਖਾਲਸਾ ਸਜਾਇਆ ਸੀ। ਤੁਸੀਂ ਇਤਿਹਾਸ ਨੂੰ ਪੜ੍ਹੋ, ਗੁਰੂ ਸਾਹਿਬ ਕੋਲ ਸਿੱਖਾਂ ਨੇ ਆ ਕੇ ਬਹੁਤ ਪੀੜਾ ਨਾਲ ਕਿਹਾ ਸੀ ਵੀ ਮਹਾਰਾਜ ਜੀ, ਸਾਨੂੰ ਤੇ ਉਹ ਲੋਕ ਜਿਹੜੇ ਸਾਨੂੰ ਪੈਰ ਦੀ ਜੁੱਤੀ ਸਮਝਦੇ ਸੀ, ਉਹ ਟਿੱਚਰਾਂ ਕਰਦੇ ਆ ਵੀ ਇਹ ਸਰਦਾਰ ਆਪਣੇ ਆਪ ਨੂੰ ਖਵਾਉਂਦੇ ਨੇ, ਆਪਣੇ ਆਪ ਨੂੰ ਹੁਣ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਅਖਵਾਉਣ ਲੱਗ ਪਏ, ਜੀਉਣ ਨਹੀਂ ਦਿੰਦੇ।
ਹੂੰ ਹੂੰ ਹੂੰ
ਔਰ ਸੱਚੀ ਮੁੱਚੀ ਤੁਸੀਂ ਇਤਿਹਾਸ ਦੇ ਪੰਨੇ ਪੜ੍ਹੋਗੇ, ਰੋ ਕੇ ਸਿੱਖਾਂ ਨੇ ਕਿਹਾ ਸੀ ਵੀ ਸਾਡੇ ਨਾਲ ਬਹੁਤ ਮਾੜਾ ਵਿਹਾਰ ਕਰ ਰਹੇ ਆ, ਸਾਡੇ ਸਰੂਪ ਤੇ ਹੱਸਦੇ ਨੇ, ਸਾਡੀ ਸਰਦਾਰੀ ਤੇ ਹੱਸਦੇ ਨੇ।
ਹੂੰ ਹੂੰ
ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਤੁਸੀਂ ਆਪਣੇ ਪੈਰਾਂ ਤੇ ਖੜ੍ਹੇ ਰਹੋ,
ਹੂੰ
ਜਿਨ੍ਹਾਂ ਦੀ ਅੱਖ ਵਿੱਚ ਖਾਲਸਾ ਪੰਥ ਤਿਣਕੇ ਵਾਂਗੂ ਰੜਕਦਾ, ਉਹ ਅੱਖ ਗਲ ਜੇਗੀ, ਇਹ ਤਿਣਕਾ ਸਦਾ ਹੁਣ ਸਲਾਮਤ ਰਹੇਗਾ।
ਹੂੰ
ਇਹ ਬੋਲ ਨੇ ਸਾਡੇ ਇਤਿਹਾਸ ਦੇ ਅੰਦਰ, ਇਨ ਬਿਨ ਇੱਦਾਂ ਬੋਲ ਨੇ।
ਕਿਆ ਬਾਤ। ਹੂੰ ਹੂੰ
ਤੋ ਬੁਲਿੰਗ ਉਦਣ ਵੀ ਹੋਈ ਸੀ, ਜਿਹੜਾ ਸਾਨੂੰ ਆਤਮ ਵਿਸ਼ਵਾਸ ਦਿੱਤਾ ਨਾ ਮਹਾਰਾਜ ਨੇ, ਅਹਿਸਾਸ ਕਰਾਉਣਾ ਵੀ ਤੁਸੀਂ ਸਧਾਰਨ ਨਹੀਂ ਹੋ, ਇਹ ਬੜਾ ਹੀ ਲਾਜ਼ਮੀ ਹੈ।
ਸੋ ਇਹ
ਉਹਨਾਂ ਨੂੰ ਆਪਣੇ ਸਰੂਪ ਤੇ ਮਾਣ ਹੋਵੇ, ਉਹਨਾਂ ਨੂੰ ਆਪਣੀ ਰਹਿਤ ਤੇ ਮਾਣ ਹੋਵੇ, ਉੱਚਾ ਕਰੈਕਟਰ, ਸੱਚੀ ਸੁੱਚੀ ਜ਼ਿੰਦਗੀ, ਨਿੰਦਿਆ ਝੂਠ ਝੂਠ ਤੋਂ ਬਚਣਾ, ਸਾਦਾ ਖਾਣਾ, ਸਾਦਾ ਪਹਿਨਣਾ।
ਹੂੰ
ਅੱਜ ਦੇ ਯੁੱਗ ਵਿੱਚ ਦੁਨੀਆ ਤਰਸੇਗੀ ਇਸ ਲਾਈਫ ਨੂੰ ਜਿਹੜੀ ਰਹਿਤ ਗੁਰੂ ਨੇ ਦਿੱਤੀ ਹੈ, ਤਰਸਣਾ ਪੈਣਾ ਉਹਨਾਂ ਨੂੰ।
ਉਧਰ ਨੂੰ ਹੀ ਜਾ ਰਹੀ ਹੈ ਸਾਰੀ ਦੁਨੀਆ। ਹੂੰ
ਤੇ ਇਸ ਵਾਸਤੇ ਸਾਨੂੰ ਕੌਨਫੀਡੈਂਸ ਹੋਣਾ ਚਾਹੀਦਾ ਵੀ ਜੋ ਸਾਡੇ ਕੋਲ ਸਾਨੂੰ ਗੁਰੂ ਨੇ ਦਿੱਤਾ ਉਹ ਦੁਨੀਆ 'ਚ ਕਿਸੇ ਕੋਲ ਨਹੀਂ ਹੈ।
ਦੁਨੀਆ 'ਚ ਕਿਸੇ ਸੋ ਕਿੱਡੀ ਵਧੀਆ ਜਿਹੜੀ ਗੱਲ ਆ ਆਪਾਂ ਨੂੰ ਭਾਈ ਸਾਹਿਬ ਨੇ ਜਿਹੜੀ ਉਹ ਦੱਸੀ ਆ। ਸੋ ਆਓ ਇਹਨਾਂ ਚੀਜ਼ਾਂ ਦੇ ਨਾਲ ਜੁੜੀਏ, ਉਹਨਾਂ ਸਿਧਾਂਤਾਂ ਦੇ ਨਾਲ, ਉਸ ਇਤਿਹਾਸ ਦੇ ਨਾਲ, ਜੋ ਆਪਾਂ ਨੂੰ ਗੁਰੂ ਮਹਾਰਾਜ ਦੇ ਬਚਨ ਆ ਉਸ ਦੇ ਨਾਲ ਜੁੜੀਏ, ਗੁਰੂ ਦੀ ਮੱਤ ਦੇ ਨਾਲ ਜੁੜ ਕੇ ਆਪਾਂ ਅੱਗੇ ਜਿਹੜਾ ਵਧੀਏ। ਇਹੀ ਮਹਾਰਾਜ ਅੱਗੇ ਆਪਾਂ ਅਰਦਾਸ ਕਰਦੇ ਰਹੀਏ, ਇਹੀ ਆਪਣੀ ਕੋਸ਼ਿਸ਼ ਆ। ਸੋ ਅੱਠਵਾਂ ਸੁੰਦਰ ਦਸਤਾਰ ਮੁਕਾਬਲਾ, ਉਸ ਦੀ ਜਿਹੜੀ ਕਵਰੇਜ ਆ ਤੁਸੀਂ Punjabi radio U S A, Punjabi T V U S A ਦੇ ਉੱਤੇ ਸੁਣ ਰਹੇ ਹੋ। ਇੱਥੇ ਹੀ ਲੈਂਦੇ ਹਾਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੈ ਕਿ ਯੂਨੀਵਰਸਿਟੀ ਦੇ ਇਸ ਮਹਾਨ ਤੀਰਥ ਦੇ ਉੱਤੇ ਮੈਂ ਸ਼ਬਦ ਵਰਤਾਂਗਾ, ਜਿੱਥੇ ਬਾਣੀ ਦਾ ਪ੍ਰਵਾਹ ਚੱਲ ਰਿਹਾ, ਇਤਿਹਾਸ ਦੀਆਂ ਵਾਰਾਂ ਦੇ ਨਾਲ ਸੰਗਤਾਂ ਸਰਸ਼ਾਰ ਹੋ ਰਹੀਆਂ ਨੇ, ਸੇਵਾ ਦਾ, ਸਿਮਰਨ ਦਾ ਮਹਾਕੁੰਭ ਚੱਲ ਰਿਹਾ, ਉੱਥੇ ਨਾਲ ਹੀ ਯੂਥ ਨੂੰ ਜੋੜਨ ਵਾਸਤੇ, ਉਹਨਾਂ ਨੂੰ ਆਪਣੀ ਪਹਿਚਾਣ ਦਾ ਅਹਿਸਾਸ ਕਰਾਉਣ ਵਾਸਤੇ ਵੱਡੇ ਇਨਾਮ ਰੱਖ ਕੇ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ, ਦਸਤਾਰ ਮੁਕਾਬਲੇ। ਤੋ ਇਹ ਦਸਤਾਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਤਾਜ ਹੈ। ਬਾਬਾ ਫਤਿਹ ਸਿੰਘ ਜੀ ਬੜੀ ਛੋਟੀ ਆਰਬਲਾ ਦੇ ਸਨ ਸਰੀਰ ਕਰਕੇ, ਚਾਰ ਕੁ ਵਰਿਆਂ ਦੇ, ਜਿੱਦਣ ਗੱਤਕਾ ਖੇਲਦੇ ਜੰਗੀ ਅਭਿਆਸ ਕਰਦੇ ਵੀਰਾਂ ਦੇ ਨਾਲ ਜਾ ਕੇ ਨੇਜ਼ਾ ਫੜਨ ਦਾ, ਬਰਛਾ ਫੜਨ ਦਾ ਯਤਨ ਕਰਦੇ ਆ, ਤੇ ਵੱਡੇ ਵੀਰ ਕਹਿੰਦੇ ਨੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਕਿ ਫਤਿਹ ਸਿੰਘ ਜੀ ਤੁਸੀਂ ਅਜੇ ਛੋਟੇ ਹੋ, ਬਰਛੇ ਨੇਜ਼ੇ ਵੱਡੇ ਨੇ। ਫਿਰ ਮਾਤਾ ਜੀ ਕੋਲ ਜਾਂਦੇ ਨੇ, ਮਾਤਾ ਜੀ ਮੈਂ ਵੀ ਗੱਤਕਾ ਖੇਲਣਾ ਜੰਗੀ। ਭਾਈ ਆਲਮ ਸਿੰਘ ਜੀ ਹੋਰਾਂ ਕੋਲ ਜਾਂਦੇ ਨੇ, ਉਹ ਵੀ ਸਿੰਘ ਕਹਿੰਦੇ ਨੇ ਤੁਸੀਂ ਛੋਟੇ ਹੋ। ਤੇ ਬਾਬਾ ਫਤਿਹ ਸਿੰਘ ਜੀ ਦੌੜ ਕੇ ਕਮਰੇ 'ਚ ਜਾਂਦੇ ਨੇ, ਦਸਤਾਰ ਤੇ ਦਸਤਾਰ ਸਜਾ ਕੇ ਜਿੱਥੋਂ ਤੱਕ ਉਹਨਾਂ ਦੀਆਂ ਬਾਹਾਂ ਪਹੁੰਚਦੀਆਂ ਸਨ, ਉੱਚਾ ਦਮਾਲੜਾ ਸਜਾ ਕੇ ਆ ਕੇ ਕਹਿੰਦੇ ਵੇਖੋ ਗੁਰੂ ਪਿਤਾ ਜੀ ਮੈਂ ਕਿੰਨਾ ਵੱਡਾ ਹੋ ਗਿਆ। ਤੇ ਕਲਗੀਧਰ ਪਾਤਸ਼ਾਹ ਜੀ ਗਲ ਨਾਲ ਲਾ ਕੇ ਕਹਿੰਦੇ ਨੇ ਵਾਕਈ ਇਹ ਦਸਤਾਰ ਉਹ ਸਵੈ ਮਾਣ ਹੈ ਜਿਹੜਾ ਛੋਟਿਆਂ ਨੂੰ ਵੱਡਿਆਂ ਕਰ ਦਿੰਦਾ। ਤੋ ਇਹ ਇੱਕ ਅਹਿਸਾਸ ਹੈ ਗੁਰੂ ਦੇ ਲਾਲ ਹੋਣ ਦਾ, ਇਹ ਤਾਜ ਹੈ ਪਾਤਸ਼ਾਹ ਦੇ ਪੁੱਤਰ ਹੋਣ ਦਾ। ਤੇ ਜੇ ਇਸ ਵਿਰਾਸਤ ਨੂੰ ਇਹ ਵੀਰ ਸੰਭਾਲ ਰਹੇ ਨੇ, ਗੁਰਦੁਆਰਾ ਸਾਹਿਬ ਦੀ ਸਾਰੀ ਪ੍ਰਬੰਧਕ ਕਮੇਟੀ ਤਤਪਰ ਹੈ। ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਕਿਰਪਾ ਕਰਨੇ, ਬਾਬਾ ਫਤਿਹ ਸਿੰਘ ਜੀ ਦੇ ਵਾਰਸ, ਬਾਬਾ ਜ਼ੋਰਾਵਰ ਸਿੰਘ ਦੇ ਵਾਰਸ ਇਸੇ ਤਰ੍ਹਾਂ ਸੱਜ ਕੇ ਆਪਣੇ ਅੰਦਰ ਸਵੈ ਮਾਣ ਪੈਦਾ ਕਰਨ, ਇਹਨਾਂ ਨੂੰ ਆਤਮ ਵਿਸ਼ਵਾਸ ਹੋਵੇ ਕਿ ਅਸੀਂ ਗੁਰੂ ਦੇ ਪੁੱਤਰ ਹਾਂ, ਸਾਡੀ ਪਹਿਚਾਣ ਹੈ। ਤੇ ਇਸ ਉਪਰਾਲੇ ਨੂੰ ਨਮਸਕਾਰ ਕਰਦੇ ਹਾਂ, ਬਹੁਤ ਬਹੁਤ ਮੁਬਾਰਕ ਹੈ। ਮੈਂ ਬੇਨਤੀ ਵੀ ਕਰਦਾ ਕਿ ਜਿੱਥੇ ਤੁਸੀਂ ਆਪਣੇ ਬੱਚਿਆਂ ਨੂੰ ਚੰਗੇ ਟਿਊਟਰ ਲੱਭਦੇ ਹੋ ਐਜੂਕੇਸ਼ਨ ਵਾਸਤੇ, ਚੰਗੇ ਸਕੂਲ ਲੱਭਦੇ ਹੋ, ਉੱਥੇ ਉਹਨਾਂ ਦੀ ਪਰਸਨੈਲਿਟੀ ਡਿਵੈਲਪਮੈਂਟ ਵਾਸਤੇ ਇੱਦਾਂ ਦੇ ਕਾਰਜ ਵੀ ਕਰੋ। ਹਰ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਵੀ ਦੱਸ ਰਹੇ ਸੀ ਸਰਦਾਰ ਜੈਬ ਸਿੰਘ ਜੀ ਹੋਰੀ, ਬਾਕੀ ਸਾਰੇ ਵੀਰ ਪ੍ਰਬੰਧਕ, ਕਿ ਟ੍ਰੇਨਿੰਗ ਦਾ ਸਪੈਸ਼ਲ ਪ੍ਰਬੰਧ ਕੀਤਾ ਜਾਂਦਾ। ਹਰ ਗੁਰੂ ਘਰ ਦੇ ਅੰਦਰ ਨੌਜਵਾਨਾਂ ਦੇ ਬੱਚਿਆਂ ਦੀ ਦਸਤਾਰ ਸਿਖਲਾਈ ਦਾ ਵਿਸ਼ੇਸ਼ ਪ੍ਰਬੰਧ ਕੀਤਾ ਜਾਏ, ਕਿਉਂਕਿ ਇਹ ਸਾਡੀ ਪਹਿਚਾਣ ਦਾ ਹਿੱਸਾ ਹੈ। ਕਈ ਵਾਰੀ ਬੱਚੇ ਦਸਤਾਰ ਸਜਾ ਨਹੀਂ ਪਾਉਂਦੇ ਤੇ ਉਹ ਮੁਨਕਰ ਹੋ ਜਾਂਦੇ ਆ। ਤੋ ਇਸ ਵਾਸਤੇ ਬਹੁਤ ਲਾਜ਼ਮੀ ਹੈ ਕਿ ਹਰ ਗੁਰੂ ਘਰ ਇਸੇ ਤਰ੍ਹਾਂ ਦਸਤਾਰ ਟ੍ਰੇਨਿੰਗ ਦਾ ਵਿਸ਼ੇਸ਼ ਪ੍ਰਬੰਧ ਕਰੇ, ਬੱਚਿਆਂ ਨੂੰ ਐਪਰੀਸ਼ੀਏਟ ਕਰਨ ਵਾਸਤੇ ਕੰਪੀਟੀਸ਼ਨ ਕਰੇ। ਗੁਰੂ ਕਾਲ ਵਿੱਚ ਵੀ ਇੱਦਾਂ ਹੁੰਦਾ ਆਇਆ। ਤੋ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਅਜੈਬ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਕਲੱਬ ਦੇ ਵੱਲੋਂ ਤੁਸੀਂ ਇਹ ਸਾਰਾ ਪ੍ਰੋਗਰਾਮ ਜਿਹੜਾ ਉਹ ਰੱਖਿਆ ਆ, ਤੇ ਉਹਦੇ ਬਾਰੇ ਦੱਸ ਦਿਓ ਅੱਜ ਦੇ ਇਸ ਦੇ ਵਿੱਚ ਕਿਹੜੇ ਗਰੁੱਪ ਨੇ, ਕਿੱਦਾਂ ਆ?
ਭਾਈ ਸਾਹਿਬ ਜੀ, ਆ ਸਾਹਿਬਜ਼ਾਦਾ ਅਜੀਤ ਸਿੰਘ ਕਲੱਬ ਵੱਲੋਂ ਜਿਹੜਾ ਦਸਤਾਰ ਕੰਪੀਟੀਸ਼ਨ ਹੈ, ਅੱਠਵਾਂ ਮੁਕਾਬਲਾ ਆ ਇਸ ਸਾਲ ਹੋ ਰਿਹਾ। ਅੱਠ ਸਾਲ ਹੋ ਗਏ ਆਪਾਂ ਨੂੰ ਲਗਾਤਾਰ ਕੰਪੀਟੀਸ਼ਨ ਕਰਾਉਂਦਿਆਂ ਨੂੰ। ਸੋ ਇਸ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਆਪਾਂ ਤਿੰਨ ਗਰੁੱਪ ਤਿਆਰ ਕੀਤੇ ਨੇ। ਪਹਿਲਾ ਗਰੁੱਪ ਜੋ ਹੈ ਉਹ ਅ, ਗਿਆਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦਾ ਹੈ।
ਜੀ।
ਦੂਸਰਾ ਗਰੁੱਪ ਜੋ ਹੈ ਉਹ ਬਾਰਾਂ ਸਾਲ ਤੋਂ ਲੈ ਕੇ ਸਤਾਰਾਂ ਸਾਲ ਦੀ ਉਮਰ ਦੇ ਬੱਚਿਆਂ ਦਾ ਤੇ ਤੀਸਰਾ ਗਰੁੱਪ ਸਤਾਰਾਂ ਸਾਲ ਤੋਂ ਵੱਡੀ ਉਮਰ ਦੇ ਨੌਜਵਾਨਾਂ ਦਾ ਹੈ। ਸੋ ਇਹਦੇ ਇਸ ਮੁਕਾਬਲੇ ਦੇ ਵਿੱਚ ਹਰ ਗਰੁੱਪ 'ਚੋਂ ਅਸੀਂ ਤਿੰਨ ਜੇਤੂ ਬੱਚੇ ਕੱਢਾਂਗੇ।
ਜੀ।
ਉਹਨਾਂ ਦੇ ਵਿੱਚ ਜੋ ਗਿਆਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਉਹਨਾਂ ਨੂੰ ਜੇਤੂਆਂ ਦੇ ਵਿੱਚ ਪਹਿਲਾ ਇਨਾਮ ਪੀ ਐਸ ਫਾਈਵ ਬੱਚੇ ਜੋ ਖੇਡਦੇ ਨੇ ਉਹ ਦਿੱਤਾ ਜਾਵੇਗਾ।
ਠੀਕ ਹੈ।
ਦੂਸਰਾ ਇਨਾਮ ਨਿੰਟੈਂਡੋ ਸਵਿਚ ਗੇਮ ਹੁੰਦੀ ਆ, ਉਹ ਦਿੱਤੀ ਜਾਏਗੀ ਤੇ ਤੀਸਰਾ ਤੀਸਰੇ ਨੰਬਰ ਤੇ ਆਉਣ ਵਾਲੇ ਬੱਚੇ ਨੂੰ ਆਈਪੈਡ ਦਿੱਤਾ ਜਾਵੇਗਾ।
ਹੂੰ ਹੂੰ ਹੂੰ। ਠੀਕ ਹੈ।
ਇਸੇ ਤਰ੍ਹਾਂ ਜਿਹੜਾ ਗਿਆਰਾਂ ਤੋਂ ਸਤਾਰਾਂ ਸਾਲ ਦੀ ਉਮਰ ਦੇ ਬੱਚੇ ਹੋਣਗੇ, ਉਹਨਾਂ ਦਾ ਪਹਿਲਾ ਇਨਾਮ ਗਿਆਰਾਂ ਸੌ ਡਾਲਰ, ਦੂਸਰਾ ਇਨਾਮ ਸੱਤ ਸੌ ਪੰਜਾਹ ਡਾਲਰ ਤੇ ਤੀਸਰਾ ਇਨਾਮ ਪੰਜ ਸੌ ਡਾਲਰ ਹੋਵੇਗਾ।
ਹੂੰ। ਹੂੰ।
ਤੇ ਜਿਹੜੇ ਓਪਨ ਦਾ ਮੁਕਾਬਲਾ ਹੋਵੇਗਾ, ਜਿਹੜੇ ਨੌਜਵਾਨਾਂ ਦਾ, ਸਤਾਰਾਂ ਸਾਲ ਤੋਂ ਉੱਪਰ ਵਾਲੀ ਉਮਰ ਦੇ ਨੌਜਵਾਨਾਂ ਦਾ, ਉਹਨਾਂ ਦਾ ਪਹਿਲਾ ਇਨਾਮ ਪੰਦਰਾਂ ਸੌ ਡਾਲਰ, ਦੂਸਰਾ ਇਨਾਮ ਗਿਆਰਾਂ ਸੌ ਡਾਲਰ, ਤੀਸਰਾ ਇਨਾਮ ਸੱਤ ਸੌ ਪੰਜਾਹ ਡਾਲਰ ਹੋਵੇਗਾ। ਤਾਂ ਸਾਡੀ ਯੂਬਾ ਸਿਟੀ ਦੀ ਸਮੂਹ ਜਿਹੜੀ ਸੰਗਤ ਆ, ਉਹ ਬਹੁਤ ਸਪੋਰਟ ਕਰਦੀ ਆ ਜੀ।
ਜੀ।
ਤੇ ਅੱਜ ਜਿੰਨੇ ਵੀ ਇਨਾਮ ਹੁੰਦੇ ਨੇ, ਜਦੋਂ ਆਪਣੇ ਵੀਰਾਂ ਨੂੰ ਦੱਸੀਦਾ ਆ ਵੀ ਹਾਂਜੀ ਅ, ਆਪਾਂ ਕੰਪੀਟੀਸ਼ਨ ਕਰਾਉਣਾ ਆ, ਤੇ ਉਹ ਸਾਰੇ ਸਾਡੇ ਵੀਰ ਲੈਜੈਂਡ ਵਾਲੇ ਅ, ਸਨੀ ਵੀਰ ਆ, ਫਿਰ ਹਰਮਨ ਬਸਰਾ ਆ ਤੇ ਅ, ਫਿਰ ਆਪਣੇ ਸੰਘਾ ਟਰੱਕਿੰਗ ਵਾਲੇ ਆ, ਜੀਬੀ ਕੈਰੀਅਰ ਵਾਲੇ ਆ, ਐਚ ਐਸ ਡੀ ਟਰੱਕਿੰਗ ਵਾਲੇ ਸਾਬੀ ਭਾਜੀ ਹੋਣੀ ਆ ਤੇ ਗੁਰਪ੍ਰੀਤ ਸਿੰਘ ਐਸ ਡੀ ਟਰੱਕਿੰਗ ਵਾਲਾ, ਫਿਰ ਸਾਡਾ ਡੀਲੈਕਸ ਵਾਲੇ ਵੀਰ ਆ।
ਹੂੰ ਹੂੰ ਹੂੰ। ਜੀ।
ਇਹ ਸਾਰੇ ਵੀਰ ਉਹ ਸਾਰੇ ਜਿਹੜੇ ਨਾਮ ਆ ਉਹ ਆਪ, ਹਾਂਜੀ, ਆਪ ਹੀ ਸੇਵਾ ਲੈ ਲੈਂਦੇ ਆ ਕਿ ਸਾਨੂੰ ਦਿਓ, ਸਾਨੂੰ ਦਿਓ।
ਮਿਲ ਜੁਲ ਕੇ।
ਉਹਨਾਂ ਦਾ ਬੜਾ ਸਹਿਯੋਗ ਆ ਸਾਰੇ ਵੀਰਾਂ ਦਾ।
ਜੀ।
ਤੇ ਮੈਂ ਕਿਸੇ ਦਾ ਨਾਮ ਵਿਸਰ ਵੀ ਗਿਆ ਹੋਵੇ, ਮੈਂ ਉਹ ਤੋਂ ਮਾਫੀ ਚਾਹੁੰਦਾ, ਪਰ ਇਹ ਸਾਰੇ ਸਾਡੇ ਜਿੰਨੇ ਵੀ ਵੀਰ ਨੇ ਬਹੁਤ ਸਾਥ ਦਿੰਦੇ ਆ।
ਹੂੰ। ਸੋ ਇਹ ਕਿੰਨਵਾਂ ਇਹ ਮੁਕਾਬਲਾ ਹੈ? ਇਸ ਅੱਠਵਾਂ ਮੁਕਾਬਲਾ ਆ।
ਇਹ ਅੱਠਵਾਂ ਮੁਕਾਬਲਾ ਜੀ ਇਸ ਸਾਲ। ਹਾਂਜੀ,
ਸੋ ਉਤਸ਼ਾਹ ਕਿੱਦਾਂ ਦੇਖਦੇ ਆ ਹਰ ਸਾਲ?
ਉਤਸ਼ਾਹ ਬਹੁਤ ਹੈ ਜੀ, ਹਰ ਸਾਲ ਨਿਆਣੇ ਵੱਧ ਰਹੇ ਆ। ਬਾਕੀ ਇੱਕ ਸਾਡੀ ਅ, ਸੋ- ਛੋਟੀ ਜਿਹੀ ਮਹਾਰਾਜ ਨੇ ਸੋਚ ਬਖਸ਼ਿਸ਼ ਕੀਤੀ ਆ ਤੇ ਉਹ ਸੋਚ ਇਹ ਆ ਵੀ ਸਾਡਾ ਯੂਬਾ ਸਿਟੀ ਦੇ ਉੱਤੇ ਕੋਸ਼ਿਸ਼ ਕਰ ਰਹੇ ਆ ਕਿ ਸਾਡਾ ਕੋਈ ਵੀ ਬੱਚਾ ਇਸ ਕਰਕੇ ਕੇਸ ਕਤਲ ਨਾ ਕਰੇ ਕਿ ਮੈਨੂੰ ਦਸਤਾਰ ਨਹੀਂ ਆਉਂਦੀ।
ਹੂੰ। ਹੂੰ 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 ਹੂੰ।
ਹਰ ਐਤਵਾਰ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਕਲੱਬ ਵੱਲੋਂ ਬੱਚਿਆਂ ਦੀਆਂ ਸਾਢੇ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਦਸਤਾਰ ਸਿਖਲਾਈ ਦੀਆਂ ਕਲਾਸਾਂ ਇਸ ਲਾਉਂਦੇ ਹਾਂ। ਇੱਥੇ ਬੱਚਿਆਂ ਨੂੰ ਦਸਤਾਰਾਂ ਵਗੈਰਾ ਕਲੱਬ ਵੱਲੋਂ ਦਿੱਤੀਆਂ ਜਾਂਦੀਆਂ ਨੇ, ਫਿਰ ਅ, ਨਗਰ ਕੀਰਤਨ 'ਤੇ ਆ ਕੇ ਮੁਕਾਬਲਾ ਕਰਾਈਦਾ ਉਹਨਾਂ ਸਾਰੇ ਬੱਚਿਆਂ ਦਾ।
ਠੀਕ ਹੈ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਪਰ ਇਸ ਮੁਕਾਬਲੇ ਵਿੱਚ ਇਕੱਲੇ ਯੂਬਾ ਸਿਟੀ ਦੇ ਨਹੀਂ ਜੀ, ਮੈਂ ਬਹੁਤ ਸਰਪ੍ਰਾਈਜ਼ ਹੋਇਆ, ਸਾਡੇ ਕੋਲ ਸਿੰਘ ਪਹੁੰਚਾ ਆ ਜੀ ਬਲੇਨ ਬਾਰਡਰ ਤੋਂ, ਵਾਸ਼ਿੰਗਟਨ ਤੋਂ ਭਚੰਗੀ ਆਇਆ।
ਉਹ ਬੱਲੇ ਬੱਲੇ, ਕੈਨੇਡਾ ਦੇ ਬਾਰਡਰ ਤੇ।
ਉਹਦਾ ਡੈਡੀ ਮੈਨੂੰ ਦੱਸ ਰਿਹਾ ਸੀ ਵੀ ਇਹ ਤੁਹਾਡੇ ਮੁਕਾਬਲੇ ਉਹਨੇ ਆਨਲਾਈਨ ਦੇਖੇ, ਤਾਂ ਉਹ ਮੈਨੂੰ ਕਹਿੰਦਾ ਵੀ ਮੈਂ ਮੁਕਾਬਲੇ 'ਚ ਭਾਗ ਲੈਣ ਜਾਣਾ।
ਹਾਂ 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 ਹਾਂ। ਕਿਆ ਬਾਤ ਹੈ।
ਬਾਕੀ ਬੇ ਏਰੀਏ ਤੋਂ ਕਾਫੀ ਨੌਜਵਾਨ ਬੱਚੇ ਆਉਂਦੇ ਆ, ਉਹਨਾਂ ਦਾ ਬਹੁਤ ਧੰਨਵਾਦ ਆ।
ਹੂੰ ਹੂੰ ਹੂੰ।
ਪਰ ਉਹ ਜਿਹੜਾ ਇਹ ਅੱਜ ਤਕਰੀਬਨ ਅੱਠ ਸੌ ਮੀਲ ਤੋਂ ਇਸ ਦਸਤਾਰ ਮੁਕਾਬਲੇ ਵਿੱਚ ਹਿੱਸਾ ਲੈਣ ਆਇਆ ਸੀ, ਉਹਨਾਂ ਦਾ ਬਹੁਤ ਧੰਨਵਾਦ ਆ।
ਦੂਰੋਂ ਆਇਆ।
ਉਹਨਾਂ ਨੂੰ ਸਨਮਾਨ ਵੀ ਕਰਾਂਗੇ ਅਸੀਂ ਸਟੇਜ ਦੇ ਉੱਤੇ।
ਜ਼ਰੂਰ
ਸੋ ਉਹ ਨੌਜਵਾਨ ਦੀ ਬੜੀ ਸਾਨੂੰ ਅ, ਗੱਲ ਦਿਲ ਨੂੰ ਲੱਗੀ ਵੀ ਬਾਕੀ ਜੇ ਅਸੀਂ ਕੁਛ ਕਰਦੇ ਹਾਂ, ਸੱਚੇ ਪਾਤਸ਼ਾਹ ਏਡੀ ਦੂਰੋਂ ਸਾਡੇ ਕੋਲ ਦੇਖਣ ਆਉਂਦੇ ਨੇ।
ਜੀ।
ਸਾਬੀ ਜੀ, ਕੀ ਕਹਿਣਾ ਚਾਹੁੰਦੇ ਆ ਅੱਜ ਦੇ ਇਸ ਮੁਕਾਬਲੇ ਬਾਰੇ?
ਬਾਈ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਆਉਣ ਦਾ, ਕਵਰ ਕਰਨ ਦਾ। ਦੇਖੋ, ਇਸ ਨਿਆਣਿਆਂ ਦੇ ਕਿੰਨੇ ਸੋਹਣੇ ਲੱਗਦੇ, ਛੋਟੇ ਛੋਟੇ ਬੱਚੇ ਮੁਕਾਬਲੇ ਦੇ ਵਿੱਚ ਕਿੰਨੇ ਐਕਸਾਈਟਡ ਹੋਏ ਨੇ।
ਹੂੰ ਹੂੰ ਹੂੰ
ਸੋ ਬਾਕੀ ਸਾਡੇ ਇਹਨਾਂ ਭਰਾਵਾਂ ਦਾ ਬਹੁਤ ਵੱਡਾ ਉਪਰਾਲਾ ਆ। ਸੋ ਬਹੁਤ ਟਾਈਮ ਤੋਂ ਨਿਆਣਿਆਂ ਨੂੰ ਟ੍ਰੇਨਿੰਗ ਦਿੰਦੇ ਆਪ, ਸੋ ਇਹ ਵਧਾਈ ਦੇ ਪਾਤਰ ਨੇ ਜੀ।
ਹੂੰ ਬੋਬੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਦਾਂ ਦੇ ਉਪਰਾਲੇ ਆਲਵੇਜ ਹੋਣੇ ਚਾਹੀਦੇ ਆ, ਹਰ ਗੁਰੂ ਘਰ ਵੱਲੋਂ ਹੋਣੇ ਚਾਹੀਦੇ ਆ। ਇਹ ਮੁੰਡਿਆਂ ਦਾ ਬਹੁਤ ਯੋਗਦਾਨ ਹੈ ਜਿਹੜਾ ਕਿ ਹਰ ਐਤਵਾਰ ਨੂੰ ਟਾਈਮ ਚੋਂ ਟਾਈਮ ਕੱਢ ਕੇ, ਤੁਹਾਨੂੰ ਪਤਾ ਹਰੇਕ ਬੰਦੇ ਦਾ ਕੀਮਤੀ ਟਾਈਮ ਹੈ, ਬਿਜ਼ੀ ਆ, ਉਹਦੇ ਵਿੱਚੋਂ ਟਾਈਮ ਕੱਢ ਕੇ ਆ ਕੇ ਨਿਆਣਿਆਂ ਨੂੰ ਇਹ ਸਿਖਲਾਈ ਦਿੰਦੇ ਆ, ਜਿਹੜੇ ਆ ਯੰਗ ਜਨਰੇਸ਼ਨ ਸਿਖਾਉਂਦੀ ਆ ਕੇ।
ਬਿਜ਼ੀ ਆ ਕੰਮ। ਹੂੰ
ਤੇ ਬਾਕੀ ਵੱਡੀ ਗੱਲ ਇਹ ਆ ਕਿ ਖੁਸ਼ੀ ਦੀ ਗੱਲ ਇਹ ਆ ਕਿ ਮੈਨੂੰ ਪਤਾ ਲੱਗਾ ਕਿ ਜੇ ਕੁਛ ਨਿਆਣੇ ਜਿਹੜੇ ਆ ਸਾਡੇ ਵਾਸ਼ਿੰਗਟਨ ਤੋਂ, ਬਲੇਨ ਤੋਂ ਪਹੁੰਚੇ ਆ, ਕੁਛ ਬੇ ਏਰੀਏ ਤੋਂ ਆਏ ਆ।
ਹਾਂ
ਇਹ ਵਧਾਈ ਦੇ ਪਾਤਰ ਆ ਜਿਹੜੇ ਆਪਣੇ ਮੁੰਡੇ ਹੈਗੇ ਆ, ਸਿਖਲਾਈ ਹਰ ਐਤਵਾਰ ਕਰਦੇ ਆ ਤੇ ਇਹਨਾਂ ਨੇ ਪ੍ਰੋਗਰਾਮ ਉਲੀਕਿਆ ਆ, ਇਹ ਵਧਾਈ ਦੇ ਪਾਤਰ ਆ।
ਜੀ।
ਬਹੁਤ ਸੋਹਣਾ ਪ੍ਰੋਗਰਾਮ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ, ਸੋ ਇਹ ਕੰਪੀਟੀਸ਼ਨ ਸਾਹਿਬਜ਼ਾਦਾ ਅਜੀਤ ਸਿੰਘ ਕਲੱਬ ਦੇ ਦੁਆਰਾ ਜੋ ਕਰਵਾਇਆ ਜਾ ਰਿਹਾ ਆ, ਸੋ ਵੱਧ ਚੜ੍ਹ ਕੇ ਯੋਗਦਾਨ ਪਾਓ, ਹਿੱਸਾ ਜਿਹੜਾ ਉਹ ਪਾਓ, ਸਪੋਰਟ ਕਰੋ ਇਹਨਾਂ ਸਾਰੇ ਵੀਰਾਂ ਦੀ ਅ, ਤੇ ਇਸੇ ਤਰੀਕੇ ਦੇ ਨਾਲ ਜੋ ਦਸਤਾਰ ਦੇ ਲਈ, ਦਮਾਲਿਆਂ ਦੇ ਲਈ ਜੋ ਇਹ ਕਰ ਰਹੇ ਆ, ਇਸ ਨੂੰ ਆਪਾਂ ਹੋਰ ਵੱਧ ਪ੍ਰਫੁੱਲਤ ਜਿਹੜਾ ਉਹ ਕਰੀਏ। ਸੋ ਸਾਰੇ ਨੌਜਵਾਨਾਂ ਦਾ, ਸਾਰੇ ਸੇਵਾਦਾਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਵਰੇਜ ਜਾਰੀ ਰਹੇਗੀ Punjabi radio U S A, Punjabi T V U S A ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।